ਟਿੱਕੀ ਇਹ ਚਿਪਸ ਵਾਲੇ ਆਲੂ ਦੀ ਬਣਦੀ ਹੈ। ਇਹਦੇ ਅਰਾਰੋਟ ਨਹੀਂ ਪੈਂਦਾ। ਇਹ ਅਰਾਰੋਟ ਨਹੀਂ ਪੈਂਦਾ। ਬਹੁਤ ਵਧੀਆ ਕਹਿੰਦਾ, ਇੱਕ ਸਸਤੀ ਹੈ। ਤੇ ਆਪਾਂ 3 ਵਜੇ ਲਾਉਂਦੇ ਹਾਂ, 6:30, 7 ਵਜੇ ਵਿਹਲੇ ਹੋ ਜਾਂਦੇ ਹਾਂ।
ਅੱਜ ਤੋਂ 70 ਸਾਲ ਪਹਿਲੇ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਮੇਰੇ ਪਾਪਾ ਬੈਠਦੇ ਸੀ, ਹੁਣ ਮੈਂ ਪਾਪਾ ਨਾਲ ਹੈਲਪ ਕਰਦਾ। ਹਾਂ, ਦੇਸੀ ਘਿਓ ਦੀ ਕੋਈ ਦਿੰਦਾ ਨਹੀਂ ਜੀ ਦੀਦੀ, ਉੱਤੋਂ ਰੇਟ ਵੀ ਸਾਡਾ 30 ਰੁਪਏ ਜੇ।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੰਮ੍ਰਿਤਸਰ ਦੇ ਵਿੱਚ ਅੱਜ ਮੈਂ ਖਾਣ ਪੀਣ ਦੇ ਸ਼ੌਕੀਨਾਂ ਲਈ ਇੱਕ ਅਜਿਹੀ ਦੁਕਾਨ ਤੇ ਪੁੱਜੀ ਹਾਂ, ਜਿੱਥੇ ਅੰਮ੍ਰਿਤਸਰ ਦੇ ਵਿੱਚ ਇਕਲੌਤੀ ਅਜਿਹੀ ਇਹ ਦੁਕਾਨ ਹੈ ਜਿੱਥੇ ਦੇਸੀ ਘਿਓ ਦੀ ਬੰਦ ਟਿੱਕੀ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਗਰਮਾ ਗਰਮ ਜਿਹੜੀ ਹੈ ਦੇਸੀ ਘਿਓ ਦੇ ਵਿੱਚ ਬੰਦ ਟਿੱਕੀ ਤਿਆਰ ਕੀਤੀ ਜਾ ਰਹੀ ਹੈ ਅਤੇ ਇਹ ਬਹੁਤ ਹੀ ਪੁਰਾਣੀ ਦੁਕਾਨ ਹੈ। ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹ ਕੰਮ ਜਿਹੜਾ ਬੰਦ ਟਿੱਕੀ ਦਾ ਉਹ ਚੱਲ ਰਿਹਾ ਹੈ। ਗੱਲਬਾਤ ਕਰਦੇ ਹਾਂ ਇੱਥੋਂ ਦੇ ਸਰ ਨਾਲ ਜਿਨ੍ਹਾਂ ਨੇ ਬੰਦ ਟਿੱਕੀ ਇਹ ਤਿਆਰ ਕਰਦੇ ਨੇ। ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਦਨ ਲਾਲ।
ਤੇ ਕਿੰਨੀ ਦੇਰ ਤੋਂ ਇਹ ਜਿਹੜਾ ਕੰਮ ਹੈ ਇਹ ਚੱਲ ਰਿਹਾ ਹੈ?
ਇਹ 70 ਸਾਲ ਤੋਂ ਚੱਲ ਰਿਹਾ।
70 ਸਾਲ ਤੋਂ ਇਹ ਬੰਦ ਟਿੱਕੀ ਦਾ ਕੰਮ ਚੱਲ ਰਿਹਾ ਹੈ। ਤੇ ਸਾਰੇ ਅਕਸਰ ਦੇਖਿਆ ਕਿ ਬੰਦ ਟਿੱਕੀ ਤਾਂ ਬਹੁਤ ਤਿਆਰ ਹੁੰਦੀ ਹੈ, ਲੇਕਿਨ ਇਹ ਮਸ਼ਹੂਰ ਦੁਕਾਨ ਹੈ ਜਿੱਥੇ ਦੂਰੋਂ ਦੂਰੋਂ ਲੋਕੀ ਜਿਹੜੀ ਹੈ ਟਿੱਕੀ ਲੈਣ ਆਉਂਦੇ। ਕੀ ਖਾਸੀਅਤ ਹੈ ਤੁਹਾਡੀ ਇਸ ਟਿੱਕੀ ਦੇ ਵਿੱਚ?
ਇਹ ਟਿੱਕੀ ਇਹ ਚਿਪਸ ਵਾਲੇ ਆਲੂ ਦੀ ਬਣਦੀ ਹੈ। ਇਹਦੇ ਅਰਾਰੋਟ ਨਹੀਂ ਪੈਂਦਾ। ਇਹ ਅਰਾਰੋਟ ਨਹੀਂ ਪੈਂਦਾ। ਇਹ ਬੜੀ ਨਰਮ ਟਿੱਕੀ ਹੈ, ਬੜੇ ਮੂੰਹ 'ਚ ਘੁਲ ਜਾਂਦੀ ਹੈ। ਇਹ ਬੜੀ ਅਰਮਾਨ ਨਾਲ ਬਣਦੀ ਹੈ।
ਹੋਰ ਕੀ ਕੀ ਪਾਇਆ ਜਾਂਦਾ ਇਸ ਨੂੰ ਤਿਆਰ ਕਰਨ ਦੇ ਵਿੱਚ?
ਇਹ ਛੋਲਿਆਂ ਦੀ ਦਾਲ ਹੁੰਦੀ ਹੈ, ਆਪਣੇ ਮਸਾਲੇ ਗਰਮ ਹੈ ਤੇ ਉਹ ਧਨੀਆ ਧੁਨੀਆ ਹਰਾ ਉਹ ਪਾਇਆ ਜਾਂਦਾ।
ਤੇ ਜੇਕਰ ਗੱਲ ਕੀਤੀ ਜਾਵੇ, ਚਟਨੀ ਵੀ ਤੁਸੀਂ ਨਾਲ ਦਿੰਦੇ ਹੋ, ਉਹ ਵੀ ਆਪ ਹੀ ਤਿਆਰ ਕਰਦੇ ਹੋ?
ਹਾਂਜੀ, ਸਭ ਕੁਛ ਆਪ।
ਉਹ ਕਿਸ ਤਰ੍ਹਾਂ ਤਿਆਰ ਕੀਤੀ ਜਾਂਦੀ ਹੈ?
ਉਹ ਗੁੜ ਦੀ ਚਟਨੀ ਹੈ ਮਿੱਠੀ, ਉਹਦੇ ਪੁਦੀਨੇ ਦੀ ਚਟਨੀ ਹੈ। ਹਾਂ, ਉਹ ਬਣੀ ਹੋਈ ਹੈ। ਇੱਕ ਬੰਦੇ ਵਿੱਚ ਓਨੀਅਨ ਪਾ ਦਿੰਦੇ ਹਾਂ। ਜਿਹਨੇ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ।
ਤੇ ਕਸਟਮਰਸ ਜਿਹੜੇ ਨੇ ਦੂਰੋਂ ਦੂਰੋਂ ਤੁਹਾਡੀ ਇਹ ਖਾਸ ਟਿੱਕੀ ਜਿਹੜੀ ਬੰਦ ਟਿੱਕੀ ਹੈ ਉਹ ਲੈਣ ਆਉਂਦੇ ਨੇ। ਕੀ ਕਹਿਣਾ ਚਾਹੋਗੇ ਇਸ ਤੇ?
ਇੱਕ ਤਾਂ ਦੇਸੀ ਘਿਓ ਦੀ ਹੈਗੀ ਹੈ। ਇੱਕ ਬਹੁਤ ਪੁਰਾਣੀ, ਬੜੀ ਹਲਕੀ ਹੈ, ਰੇਟ ਵੀ 30 ਰੁਪਏ ਇਸ ਵੇਲੇ। ਹੁਣ ਕੀ ਪਤਾ ਅੱਗੇ ਵਧੇ ਨਾ ਵਧੇ, 30 ਰੁਪਏ ਰੇਟ ਹੈ ਇੱਕ ਬੰਦ ਟਿੱਕੀ ਦਾ।
ਤੇ ਇੰਨੇ ਸਸਤੇ ਰੇਟ ਦੇ ਵਿੱਚ ਇੰਨੀ ਵਧੀਆ ਤੁਸੀਂ ਜਿਹੜਾ ਖਾਣ ਦੀ ਇਹ ਬੰਦ ਟਿੱਕੀ ਹੈ, ਸਾਰਿਆਂ ਨੂੰ ਇੰਨਾ ਵਧੀਆ ਜਿਹੜਾ ਸਵਾਦ ਦੇ ਰਹੇ ਹੋ, ਤੇ ਕਿੱਦਾਂ ਦਾ ਜਿਹੜਾ ਕਸਟਮਰਸ ਦਾ ਰਿਸਪੌਂਸ ਮਿਲਦਾ ਹੈ?
ਬਹੁਤ ਵਧੀਆ ਕਹਿੰਦਾ, ਇੱਕ ਸਸਤੀ ਹੈ। ਤੇ ਆਪਾਂ 3 ਵਜੇ ਲਾਉਂਦੇ ਹਾਂ, 6:30, 7 ਵਜੇ ਵਿਹਲੇ ਹੋ ਜਾਂਦੇ ਹਾਂ।
ਰੋਜ਼ ਇਹੀ ਟਾਈਮਿੰਗ ਹੈ?
ਉਹੀ ਟਾਈਮ ਹੈ। ਸਵੇਰੇ ਤਿਆਰ ਜੇ ਕਰਨੀਆਂ ਸਭ। ਹਾਂ, ਸਭ ਵਿਕ ਜਾਂਦਾ, ਜਿੰਨਾ ਬਣਾਈਏ ਓਨਾ ਵਿਕ ਜਾਂਦਾ।
ਜੇ ਗੱਲ ਕੀਤੀ ਜਾਵੇ ਟਿੱਕੀ ਨੂੰ ਤਿਆਰ ਕਰਨ ਤੇ ਕਿੰਨਾ ਕੁ ਟਾਈਮ ਲੱਗਦਾ ਹੈ ਸਾਰੀਆਂ ਚੀਜ਼ਾਂ ਮਟੀਰੀਅਲ ਤਿਆਰ ਕਰਨ ਦੇ ਵਿੱਚ?
ਇਹ 4-5 ਘੰਟੇ ਲੱਗ ਜਾਂਦੇ। ਰੋਜ਼ ਤਾਜ਼ਾ ਲਿਆਉਣਾ ਹੁੰਦਾ ਨਾ। ਪੂਤਨਾ ਤਾਜ਼ਾ, ਮਿਰਚਾਂ ਤਾਜ਼ੀਆਂ, ਹਰ ਚੀਜ਼ ਜਿਹੜੀ ਹੈ ਨਾ, ਧਨੀਆ ਧੁਨੀਆ ਸਭ ਤਾਜ਼ਾ ਲਿਆ ਕੇ ਉਹ ਰੋਜ਼ ਤੋਂ ਰੋਜ਼ ਬਣਾਉਣਾ।
ਕੱਲ੍ਹ ਦੀ ਨਹੀਂ ਹੋਣੀ ਚਟਨੀ, ਕੱਲ੍ਹ ਫਿਰ ਤਾਜ਼ੀ ਹੋਣੀ।
ਫਿਰ ਤਾਜ਼ੀ ਬਣਨੀ ਜੀ। ਕਈ ਵਾਰ ਕੋਈ ਸਮਾਨ ਬਚ ਵੀ ਜਾਂਦਾ ਤੇ ਅਗਲੇ ਦਿਨ ਉਹਨੂੰ ਯੂਜ਼ ਤਾਂ ਨਹੀਂ ਕਰਦੇ?
ਨਹੀਂ ਜੀ, ਨਹੀਂ, ਉਹ ਬਚਣੇ ਨਹੀਂ।
ਬਚਦਾ ਹੀ ਨਹੀਂ।
ਹੁਣ ਗਰਮੀ ਹੈ ਨਾ, ਜਿਵੇਂ ਗਰਮੀ ਉਸ ਹਿਸਾਬ ਨਾਲ ਫਿਰ ਸੌਦਾ ਘਟਾ ਦਿੰਦੇ ਕਿ ਜਿਹੜਾ ਖਰਾਬ ਨਾ ਹੋਵੇ।
ਹਾਂਜੀ, ਬਿਲਕੁਲ। ਤੇ ਇਹ ਇੱਕ ਵਾਰ ਲੋਕੇਸ਼ਨ ਦੱਸ ਦਿਓ ਕਿ ਤੁਹਾਡੀ ਦੁਕਾਨ ਹੈ ਕਿੱਥੇ ਹੈ?
ਸਾਡੀ ਦੁਕਾਨ ਹੈਗੀ ਹੈ, ਨਾਂ ਹੈਗਾ ਪੰਡਤ ਦੀ ਦੁਕਾਨ।
ਠੀਕ ਹੈ।
ਤੇ ਇਹ ਕਟਰਾ ਭਾਈ ਸੰਤ ਸਿੰਘ ਚੌਂਕ ਹੈ, ਬੇਰਗੇਟ ਨੂੰ ਜਾਂਦਾ ਹੈ, ਇਹ ਚੌਥੀ ਦੁਕਾਨ ਹੈ।
ਤੇ ਇਹ ਟਿੱਕੀ ਇੰਨੇ ਸਾਲਾਂ ਤੋਂ ਇਹੀ ਟਿੱਕੀ ਜਿਹੜੀ ਬਣਦੀ ਆ ਰਹੀ ਹੈ, ਤੇ ਅੱਗੇ ਅੱਗੇ ਤੁਸੀਂ ਆਪਣੀ ਜਿਹੜੀ ਜਨਰੇਸ਼ਨ ਹੈ, ਪੀੜ੍ਹੀ ਦਰ ਪੀੜ੍ਹੀ, ਉਹਨਾਂ ਨੂੰ ਇਹੀ ਕੰਮ ਸਿਖਾ ਰਹੇ ਹੋ?
ਮੈਡਮ, 70 ਸਾਲ ਤੋਂ ਆਪਾਂ ਖਾਂਦੇ ਆ।
ਦੇਖੋ, ਇਹ ਗੱਲ ਹੈਗੀ ਹੈ ਬੱਚੇ ਦੀ, ਹੁਣ ਕੀ ਪਤਾ ਕਰੇ ਨਾ ਕਰੇ। ਹਾਂ, ਹੋਟਲ ਮੈਨੇਜਮੈਂਟ ਕੀਤੀ ਹੋਈ ਹੈ। ਕੀ ਪਤਾ ਕਰੇ ਨਾ ਕਰੇ, ਜਿਹਨਾਂ ਬੈਠੀ ਹੈ ਚਲੀ ਜਾਏਗੀ। ਤੇ ਨਹੀਂ ਹੋਵਾਂਗੇ ਤੇ ਫਿਰ ਚਲਾਏਗਾ, ਠੀਕ ਹੈ, ਨਹੀਂ ਚਲਾਏਗਾ। ਤੀਸਰੀ ਪੀੜ੍ਹੀ ਹੈ।
ਇਹ ਤੀਸਰੀ ਪੀੜ੍ਹੀ ਜਿਹੜੀ ਹੈ ਟਿੱਕੀ ਦਾ ਕੰਮ ਕਰ ਰਹੀ ਹੈ। ਤੇ ਹੋਰ ਕੀ ਕਹਿਣਾ ਚਾਹੋਗੇ ਇਸ ਟਿੱਕੀ ਬਾਰੇ, ਖਾਸੀਅਤ ਕੋਈ?
ਖਾਸੀਅਤ ਕੀ ਹੈ ਕਿ ਤੁਹਾਡੇ ਸਾਹਮਣੇ ਹੀ ਹੈ, ਗਾਹਕ ਆ ਰਹੇ ਨੇ।
ਗਾਹਕ ਦਾ ਤੇ ਦੇਖ ਰਹੇ, ਗਾਹਕਾਂ ਦਾ ਤੇ ਤਾਂਤਾ ਲੱਗਾ ਹੋਇਆ ਇੱਥੇ ਪੂਰਾ।
ਹਾਂ, ਲੱਗਾ। ਪੱਟੀਓਂ ਵੀ ਆਇਆ ਬੰਦਾ, ਦੇਖੋ ਕਿੱਥੋਂ ਆਇਆ, ਪੱਟੀ ਕਿੱਥੇ ਹੈ। ਉਹ ਚੀਜ਼ਾਂ ਤੋਂ ਹੋ ਗਿਆ। ਇੱਕ ਸਸਤੀ ਹੈ।
ਕਿ ਗਾਹਕਾਂ ਨਾਲ ਵੀ ਗੱਲਬਾਤ ਕੀਤੀ ਗਈ, ਉਹਨੇ ਕਿਹਾ ਕਿ ਜਿਹੜਾ ਸਵਾਦ ਸਾਨੂੰ ਟਿੱਕੀ ਦਾ ਇੱਥੋਂ ਮਿਲਦਾ ਹੈ, ਉਹ ਕਿਤੋਂ ਮਿਲਦਾ ਹੀ ਨਹੀਂ ਹੈ, ਇਸ ਲਈ ਅਸੀਂ ਸਪੈਸ਼ਲ ਇੱਥੋਂ ਟਿੱਕੀ ਲੈਣ ਆਉਂਦੇ ਹਾਂ। ਤੇ ਕਿੰਨੀ ਕੁ ਖੁਸ਼ੀ ਹੁੰਦੀ ਹੈ ਜਦੋਂ ਦੂਰੋਂ ਦੂਰੋਂ ਗਾਹਕ ਟਿੱਕੀ ਲੈਣ ਆਉਂਦੇ ਨੇ?
ਉਹ ਖੁਸ਼ੀ ਇਹ ਹੁੰਦੀ ਹੈ ਕਿ ਅਗਲਾ ਕਹਿੰਦਾ ਖਾ ਕੇ ਮਨ, ਇੱਕ ਤੇ ਛਾਤੀ ਨਹੀਂ ਛੱਡਦੀ। ਇੱਕ ਜੀ ਛਾਤੀ ਨਹੀਂ ਛੱਡਦੀ। ਬਿਲਕੁਲ। ਇਹ ਬੜੀ ਹਲਕੀ ਹੈ, ਦੋ ਖਾ ਲਓ ਤਾਂ ਨਹੀਂ, ਉਹ ਲੱਗਦਾ ਬਿਲਕੁਲ ਹਲਕੀ ਹੈ।
ਹਾਂ। ਇਸ ਦੇ ਵਿੱਚ ਮਟੀਰੀਅਲ ਵੀ ਬੜਾ ਹੈਲਦੀ ਜਿਹੜਾ ਉਹ ਤੇ ਸਾਫ ਸੁਥਰਾ ਪਾਇਆ ਜਾਂਦਾ ਹੈ।
ਉਹ ਸਾਫ ਸੁਥਰਾ ਪਾਇਆ। ਹਾਂਜੀ, ਹਾਂਜੀ, ਹਾਂਜੀ।
ਸੋ ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕੀਤੀ ਕਿ ਟਿੱਕੀ ਦੇਖ ਸਕਦੇ ਹੋ, ਬੜੇ ਸੋਹਣੇ ਤਰੀਕੇ ਦੇ ਨਾਲ ਤਿਆਰ ਕੀਤੀ ਜਾ ਰਹੀ ਹੈ ਔਰ ਖਾਸੀਅਤ ਇਹੀ ਹੈ ਕਿ ਇਹ ਜਿਹੜੀ ਟਿੱਕੀ ਹੈ ਦੇਸੀ ਘਿਓ ਦੀ ਤਿਆਰ ਕੀਤੀ ਜਾਂਦੀ ਹੈ। ਤੇ ਬੜੀ ਪੁਰਾਣੀ ਜਿਹੜੀ ਇਹ ਦੁਕਾਨ ਹੈ, 70 ਸਾਲ ਪੁਰਾਣੀ ਦੁਕਾਨ ਹੈ, ਅੰਮ੍ਰਿਤਸਰ ਦੇ ਵਿੱਚ ਖਾਸ ਮਸ਼ਹੂਰ ਦੁਕਾਨ ਹੈ ਸ਼ਹਿਰ ਦੇ ਵਿੱਚ। ਤਿਆਰ ਜਿਹੜੀ ਗਰਮਾ ਗਰਮ ਟਿੱਕੀ, ਅਤੇ ਇਹਨਾਂ ਦਾ ਕਹਿਣਾ ਹੈ ਕਿ ਟਿੱਕੀ ਜਦੋਂ ਨਾਲੋਂ ਨਾਲ ਤਿਆਰ ਕੀਤੀ ਜਾਂਦੀ ਤੇ ਨਾਲ ਨਾਲ ਹੀ ਇਹ ਜਿਹੜੀ ਟਿੱਕੀ ਹੈ ਉਹਨਾਂ ਦੀ ਵਿਕ ਜਾਂਦੀ ਹੈ ਤੇ ਰੋਜ਼ ਉਹਨਾਂ ਵੱਲੋਂ ਜਿਹੜੀ ਹੈ ਸ਼ਾਮ ਨੂੰ ਇਹ 3 ਵਜੇ ਜਿਹੜੀ ਦੁਕਾਨ ਹੈ ਉਹ ਲਗਾਈ ਜਾਂਦੀ ਹੈ। ਸਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਟਿੱਕੀ ਤਿਆਰ ਕਰ ਰਹੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤੇ ਤੁਹਾਡਾ ਸਾਡੇ ਚੈਨਲ ਤੇ। ਕੀ ਨਾਮ ਹੈ ਤੁਹਾਡਾ ਸਰ?
ਮੇਰਾ ਨਾਮ ਆਕਰਸ਼ਿਤ ਹੈ ਮੈਡਮ।
ਹਾਂਜੀ ਸਰ, ਤੁਸੀਂ ਇਹ ਟਿੱਕੀ ਤਿਆਰ ਕਰ ਰਹੇ ਹੋ, ਸਾਨੂੰ ਦੱਸੋਗੇ ਥੋੜਾ ਕਿਸ ਤਰ੍ਹਾਂ ਇਹ ਟਿੱਕੀ ਜਿਹੜੀ ਹੈ ਤਿਆਰ ਕੀਤੀ ਜਾਂਦੀ ਤੁਹਾਡੇ ਵੱਲੋਂ?
ਇਹ ਸਿੰਪਲ ਆਲੂ ਦੀ ਟਿੱਕੀ ਹੁੰਦੀ ਹੈ ਦੀਦੀ, ਇਹਦੇ ਵਿੱਚ ਅਰਾਰੋਟ ਵਗੈਰਾ ਯੂਜ਼ ਨਹੀਂ ਕੀਤਾ ਜਾਂਦਾ ਤੇ ਛੋਲਿਆਂ ਦੀ ਦਾਲ ਦੀ ਪੀਠੀ ਹੁੰਦੀ ਹੈ। ਤੇ ਚਟਨੀਆਂ ਦੇ ਵਿੱਚ ਵੀ ਅਰਾਰੋਟ ਯੂਜ਼ ਨਹੀਂ ਕੀਤਾ ਜਾਂਦਾ।
ਤੇ ਖਾਸੀਅਤ ਕਿ ਦੇਸੀ ਘਿਓ 'ਚ ਤਿਆਰ
ਦੇਸੀ ਘਿਓ ਦੀ ਬਣਾਈ ਜਾਂਦੀ ਹੈ। ਅੱਜ ਤੋਂ 70 ਸਾਲ ਪਹਿਲੇ ਮੇਰੇ ਦਾਦਾ ਜੀ ਨੇ ਸ਼ੁਰੂ ਕੀਤੀ ਸੀ। ਉਸ ਤੋਂ ਬਾਅਦ ਮੇਰੇ ਪਾਪਾ ਬੈਠਦੇ ਸੀ, ਹੁਣ ਮੈਂ ਪਾਪਾ ਨਾਲ ਹੈਲਪ ਕਰਦਾ।
ਠੀਕ ਹੈ, ਤੇ ਕਿ ਇੰਨੀ ਪੁਰਾਣੀ ਦੁਕਾਨ ਹੈ ਤੇ ਕਿਹਾ ਜਾਂਦਾ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਤੁਹਾਡਾ ਮੁਕਾਬਲਾ ਨਹੀਂ ਕਰਦਾ। ਇਹਦੇ ਬਾਰੇ ਕੀ ਤੁਹਾਡਾ ਖਿਆਲ ਹੈ?
ਹਾਂ, ਦੇਸੀ ਘਿਓ ਦੀ ਕੋਈ ਦਿੰਦਾ ਨਹੀਂ ਜੀ ਦੀਦੀ, ਉੱਤੋਂ ਰੇਟ ਵੀ ਸਾਡਾ 30 ਰੁਪਏ ਜੇ।
ਬਿਲਕੁਲ।
ਬਾਕੀ ਜਿਸ ਤਰ੍ਹਾਂ ਮਹਿੰਗਾਈ ਹੋ ਜਾਂਦੀ, ਉਸ ਤਰ੍ਹਾਂ ਰੇਟ ਵੀ ਵੱਧ ਜਾਂਦਾ।
ਤੇ ਤੁਹਾਡੀ ਟਿੱਕੀ ਕਿੱਥੋਂ ਕਿੱਥੋਂ ਤੱਕ ਮਸ਼ਹੂਰ ਹੈ, ਦੱਸੋਗੇ ਕਿ ਸਾਡੇ ਦਰਸ਼ਕਾਂ ਨੂੰ ਕਿ
ਕਾਫੀ ਗਾਹਕ ਆਉਂਦੇ ਆ, ਕਈ ਦਿੱਲੀ ਤੋਂ ਆਉਂਦੇ ਆ, ਲੁਧਿਆਣੇ ਤੋਂ ਹੋ ਗਿਆ, ਜਲੰਧਰ ਤੋਂ ਹੋ ਗਿਆ। ਕਈ ਤੇ ਆਪਣੇ ਜਿਸ ਤਰ੍ਹਾਂ ਕਈਆਂ ਦੀ ਬੇਟੀਆਂ ਦੂਰ ਵਿਆਹੀ ਜਾਂਦੀਆਂ, ਉਹ ਵੀ ਆਪਣੇ ਘਰੋਂ ਲੈ ਕੇ ਚਲ ਜਾਂਦੇ ਆ, ਜਿਸ ਤਰ੍ਹਾਂ ਰੱਖੜੀ ਵਗੈਰਾ ਹੋ ਗਿਆ, ਉਦੋਂ ਲੈ ਕੇ ਜਾਂਦੇ ਆ।
ਫਿਰ ਪੈਕਿੰਗ ਕਰਕੇ ਦਿੰਦੇ ਹੋ?
ਹਾਂਜੀ ਮੈਡਮ।
ਜਿਸ ਤਰ੍ਹਾਂ ਕਸਟਮਰ ਦੀ ਡਿਮਾਂਡ ਹੁੰਦੀ ਹੈ, ਉਸ ਤਰ੍ਹਾਂ ਤੁਸੀਂ ਪੈਕਿੰਗ ਕਰਦੇ ਹੋ, ਆਰਡਰ ਤੇ ਵੀ?
ਹਾਂ, ਆਪਾਂ ਇਹ ਕਹਿ ਦਿੰਦੇ ਹਾਂ ਕਿ ਆਪਾਂ ਚਟਨੀ ਨਹੀਂ ਲਗਾਵਾਂਗੇ, ਉਹ ਤੁਸੀਂ ਜਾ ਕੇ ਲਗਾ ਲੈਣਾ। ਬਸ।
ਗੱਲ ਕੀਤੀ ਜਾਏ ਜੇਕਰ ਚਟਨੀਆਂ ਦੀ, ਤਾਂ ਉਹ ਵੀ ਆਪ ਹੀ ਤਿਆਰ ਕੀਤੀ ਜਾਂਦੀ ਹੈ?
ਹਾਂਜੀ, ਹਾਂਜੀ।
ਤੇ ਚਟਨੀ ਕਿਹੜੀ ਬਣਾਈ ਜਾਂਦੀ ਹੈ, ਗੁੜ ਦੀ?
ਇੱਕ ਗੁੜ ਦੀ ਹੁੰਦੀ ਹੈ, ਇੱਕ ਪੁਦੀਨੇ ਤੇ ਮਿਰਚਾਂ ਦੀ ਹੁੰਦੀ ਹੈ। ਠੀਕ ਹੈ। ਤੇ ਨਾਲ ਵੱਖਰਾ ਪਿਆਜ਼ ਦਿੱਤਾ ਜਾਂਦਾ।
ਤੁਸੀਂ ਕਿੰਨੀ ਪੜ੍ਹਾਈ ਕੀਤੀ ਹੋਈ ਹੈ ਜੇਕਰ ਤੁਹਾਡੀ
ਮੈਂ ਹੋਟਲ ਮੈਨੇਜਮੈਂਟ ਕਰ ਰਿਹਾ ਦੀਦੀ, ਪਲੱਸ 2 ਤੋਂ ਬਾਅਦ ਡਿਗਰੀ ਕਰ ਰਿਹਾ ਮੈਂ, ਬੈਚਲਰ।
ਤੇ ਉਸ ਤੋਂ ਬਾਅਦ ਇਹ ਕੰਮ ਕਰ ਰਹੇ ਹੋ, ਕਿੰਨਾ ਕੁ ਤੁਹਾਨੂੰ ਮਜ਼ਾ ਆਉਂਦਾ ਹੈ, ਆਨੰਦ ਮਿਲਦਾ ਹੈ ਕੰਮ ਕਰਨ?
ਮਜ਼ਾ ਤੇ ਆਇਆ ਦੀਦੀ, ਆਪਣੇ ਕੰਮ 'ਚ ਤੇ ਮਜ਼ਾ ਤਾਂ।
ਬਿਲਕੁਲ। ਤੇ ਅੱਗੋਂ ਤੁਹਾਡਾ ਕੀ ਫਿਊਚਰ ਪਲਾਨ ਹੈ?
ਅੱਗੋਂ ਹਾਂ, ਰੈਸਟੋਰੈਂਟ ਕਰਾਂਗੇ ਵੱਡਾ ਇਹਨੂੰ।
ਯਾਨੀ ਕਿ ਆਪਣੀ ਜਿਹੜੀ ਇਸ ਤੁਸੀਂ ਦੇਸੀ ਘਿਓ ਦੀ ਬੰਦ ਟਿੱਕੀ ਹੈ, ਇਹਨੂੰ ਤੁਸੀਂ ਰੈਸਟੋਰੈਂਟ ਖੋਲ੍ਹ ਕੇ ਉਹਦੇ ਵਿੱਚ ਇਹਨੂੰ ਵੱਡੇ ਪੱਧਰ ਤੇ ਜਿਹੜਾ ਹੈ ਉਹ ਵਰਲਡ ਲੈਵਲ ਤੇ ਇਹਨੂੰ ਮਸ਼ਹੂਰ ਕਰੋਗੇ।
ਜ਼ਰੂਰ।
ਸੋ ਤੁਸੀਂ ਦੇਖਿਆ ਕਿ ਟਿੱਕੀ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਖਾਸ ਦੇਸੀ ਘਿਓ ਦੀ ਬੰਦ ਟਿੱਕੀ ਜਿਹੜੀ ਹੈ ਉਹ ਤਿਆਰ ਕੀਤੀ ਜਾਂਦੀ ਹੈ। ਕਸਟਮਰ ਦੀ ਡਿਮਾਂਡ ਦੇ ਅਨੁਸਾਰ ਇਹ ਜਿਹੜੀ ਹੈ ਟਿੱਕੀ ਹੈ ਉਸ ਤਰ੍ਹਾਂ ਹੀ ਉਹਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਨੇ। ਜੇ ਕੋਈ ਪੈਕਿੰਗ ਲਈ ਜਾਂ ਇਹਨਾਂ ਕੋਲ ਲੈਣ ਆਏ ਤਾਂ ਉਹ ਵੀ ਕਰ ਦਿੰਦੇ ਨੇ।
ਸਰ, ਇਹ ਸਾਡੀ ਬੰਦ ਟਿੱਕੀ ਦੀ ਪਲੇਟ ਰੈਡੀ ਹੈ। ਇਹਦਾ ਪ੍ਰਾਈਸ 30 ਰੁਪਏ ਜੇ। ਇਹ ਸਾਡੀ ਲਾਲ ਗੁੜ ਦੀ ਚਟਨੀ ਹੈ, ਇਹ ਸਾਡੀ ਪੁਦੀਨੇ ਦੀ ਚਟਨੀ ਹੈ, ਨਾਲ ਪਿਆਜ਼ ਦਿੱਤਾ ਜਾਂਦਾ ਹੈ। ਇਹ ਦੇਸੀ ਘਿਓ ਦੀ ਸਾਡੀ ਬੰਦ ਟਿੱਕੀ ਰੈਡੀ ਜੇ। ਲੋਕੇਸ਼ਨ ਹੈ ਭਾਈ ਦਾ ਕਟਰਾ ਜੇ, ਬੇਰੀ ਗੇਟ ਬਾਹਰ ਜਾਂਦਾ ਜੀ ਰੋਡ, ਉਹਦੇ ਵਿਚਕਾਰ ਸ਼ਾਪ ਜੇ ਸਾਡੀ।
ਟਿੱਕੀ ਦਾ ਪ੍ਰਾਈਸ?
ਬੰਦ ਟਿੱਕੀ ਦਾ ਪ੍ਰਾਈਸ 30 ਰੁਪਏ ਜੇ ਦੀਦੀ।
ਮੇਰੇ ਹੱਥ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਗਰਮਾ ਗਰਮ ਜਿਹੜੀ ਦੇਸੀ ਘਿਓ ਦੇ ਬੰਦ ਦੀ ਟਿੱਕੀ ਰੈਡੀ ਹੈ ਬਣ ਕੇ। ਤੇ ਆਓ ਹੁਣ ਇਹਦਾ ਟੇਸਟ ਕਰਦੇ ਹਾਂ। ਇਹ ਦੇਖਣ 'ਚ ਤਾਂ ਬਹੁਤ ਵਧੀਆ ਲੱਗ ਰਹੀ ਹੈ ਤੇ ਖਾਣ ਦੇ ਵਿੱਚ ਇਹ ਕਿਸ ਤਰ੍ਹਾਂ ਦੀ ਹੈ। ਚਲੋ ਫਿਰ ਹੋ ਜਾਓ ਰੈਡੀ ਤੇ ਕਰਦੇ ਹਾਂ ਇਹਦਾ ਟੇਸਟ। ਨਾਲ ਪਿਆਜ਼ ਵੀ ਦਿੰਦੇ ਨੇ ਪਲੇਟ ਦੇ ਵਿੱਚ। ਬਹੁਤ ਸਵਾਦ ਹੈ ਟਿੱਕੀ। ਟਿੱਕੀ ਦਾ ਰੇਟ ਦੇਖਿਆ ਜਾਏ ਤੇ ਸਵਾਦ ਦੇਖਿਆ ਜਾਏ, ਰੇਟ ਬਹੁਤ ਘੱਟ ਤੇ ਟਿੱਕੀ ਬਹੁਤ ਹੀ ਸਵਾਦ ਹੈ। ਜੇ ਤੁਸੀਂ ਵੀ ਇਹੋ ਜਿਹੀ ਟਿੱਕੀ ਖਾਣਾ ਚਾਹੁੰਦੇ ਹੋ ਤਾਂ ਇਹਨਾਂ ਵੱਲੋਂ ਜਿਹੜੀ ਲੋਕੇਸ਼ਨ ਦੱਸੀ ਗਈ ਹੈ, ਇੱਥੇ ਆ ਕੇ ਤੁਸੀਂ ਟਿੱਕੀ ਦਾ ਸਵਾਦ ਜਿਹੜਾ ਹੈ ਉਹ ਚੱਖ ਸਕਦੇ ਹੋ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.